ਹਾਂਜੀ ਦੋਸਤੋ, ਅੱਜ ਪਹੁੰਚਿਆ ਬਰੇਟੇ ਬਾਈ ਵੀਰਪਾਲ ਸਿੰਘ ਮਿਸਤਰੀ ਕੋਲੇ। ਇਹ ਬਾਈ ਜੀ ਆਪਣੇ ਇਹਨਾਂ ਕੋਲ ਕਹੀ ਲੈਣ ਆਏ ਸੀ ਆਪਾਂ ਅੱਜ ਕਹੀ, ਤੇ ਇਹਨਾਂ ਤੋਂ ਆਪਾਂ ਖੁਰਪੀ ਲਈ ਹੈ। ਭਰਾਵੋ, ਇਹ ਬਾਈ ਕਹੀ ਵੀ ਬਣਾਉਂਦਾ ਹੈ, ਕਸੋਲੇ ਵੀ ਬਣਾਉਂਦਾ ਹੈ, ਖੁਰਪੀਆਂ ਵੀ ਬਣਾਉਂਦਾ ਹੈ। ਕਿਸੇ ਦੋਸਤ ਮਿੱਤਰ ਨੂੰ ਲੋੜ ਹੈ ਤਾਂ ਉਹ ਆ ਕੇ ਬਾਈ ਵੀਰਪਾਲ ਸਿੰਘ ਜੀ ਬਰੇਟਿਆਂ ਵਾਲੇ ਮੰਦਰ ਦੇ ਕੋਲੇ ਇਹਨਾਂ ਦੀ ਦੁਕਾਨ ਹੈ।
ਹਾਂ, ਜਿੰਦਰੇ ਬਹੁਤ
ਸੋ ਜਿੰਦਰੇ ਆਹ ਦੇਖ ਸਕਦੇ ਹੋ ਤੁਸੀਂ, ਜਿੰਦਰਾ ਦੇਖੋ।
ਬਾਈ, ਇਹ ਜੇ ਅੱਧਾ ਤਿਆਰ ਆ ਬਾਈ। ਇਹ ਨਾ ਇਹਦੇ ਜੇ ਪਲਸ ਪੁਲਸ ਵੱਜ ਕੇ ਬਾਈ, ਸਾਈਡਾਂ ਤੇ ਪੱਤੀਆਂ ਲਾ ਕੇ, ਕੁੰਡੇ ਲਾ ਕੇ ਵੀ ਬਹੁਤ ਵਧੀਆ ਬਣਦਾ ਬਾਈ ਆਪਣੇ ਲਈ।
ਹੋਰ ਕੀ ਕੁਝ ਬਣਾਉਂਦੇ ਬਾਈ ਆਪਾਂ?
ਹੋਰ ਆਪਾਂ ਬਾਈ ਹੱਥੀਂ ਖੇਤੀ ਵਾਲੇ ਸੰਦ ਬਾਈ, ਆਰੀਆਂ ਹੋ ਗਈਆਂ ਜਿਵੇਂ ਖੁਰਪਾ, ਖੁਰਪੀਆਂ, ਤੰਗਲੀਆਂ ਬਾਈ ਜੀ। ਤੇ ਬਾਈ ਇੱਕ ਆਹ ਚੀਜ਼ ਬਣਾਈ ਆਪਣੇ ਆਪਣੇ ਜ਼ਿਮੀਦਾਰ ਭਰਾਵਾਂ ਨੂੰ ਸੌਖਾ ਰੱਖਣ ਵਾਸਤੇ ਵੀਰੇ।
ਅੱਛਾ ਜੀ।
ਇਹ ਇਕੱਲੇ ਬੰਦੇ ਵਾਲਾ ਜਿੰਦਰਾ ਬਾਈ ਜੀ।
ਠੀਕ ਹੈ ਜੀ।
ਜਿਵੇਂ ਵੱਟਾਂ ਟਰੈਕਟਰ ਵਾਲੇ ਨਾਲ ਪਾ ਲੈਂਦੇ ਆਪਾਂ, ਖੂੰਜੇ ਕੱਢਣੇ ਆ ਬਾਈ।
ਹਾਂਜੀ ਹਾਂਜੀ।
ਬਹੁਤ ਹੀ ਵਧੀਆ ਬਣਿਆ ਹੋਇਆ ਵੀਰੇ ਬਾਈ, ਬਹੁਤ ਟੌਪ ਦਾ ਜਿੰਦਰਾ,
ਠੀਕ ਹੈ ਜੀ।
ਘੈਂਟ ਪੂਰਾ।
ਠੀਕ ਹੈ ਜੀ।
ਹਾਂ, ਤੇ ਬਾਈ ਆ ਤੁਹਾਨੂੰ ਜਿਹੜੀ ਕਹੀ ਦਿੱਤੀ ਆ ਵੀ ਦਿਖਾਉਣਾ ਬਾਈਆਂ ਨੂੰ ਵਿੱਚ। ਤੇ ਆ ਬਾਈ ਕਹੀ ਲੈ ਕੇ ਗਏ ਨੇ, ਬਹੁਤ ਹੀ ਵਧੀਆ ਕਹੀ ਦਿੱਤੀ ਹੈ ਬਾਈ ਜੀ। ਕੰਗੇ ਵੀ ਬਹੁਤ ਸੋਹਣੇ ਬਣਦੇ ਨੇ ਬਾਈ।
ਦੇਖੋ ਤੁਸੀਂ, ਇਹ ਬਾਈ ਜੀ ਕੀ ਕੰਮ ਆਉਂਦਾ ਹੈ?
ਇਹ ਆਪਣਾ ਬਾਈ ਕੰਗਾ ਕਹਿ ਦਿੰਦੇ ਆ, ਹੈਰੋ ਕਹਿ ਦਿੰਦੇ ਆ ਬਾਈ ਇਹਨੂੰ।
ਹਾਂਜੀ।
ਜਿਵੇਂ ਆਪਣਾ ਖੱਪਲ ਖੁੱਪਲਾ ਵੱਟਾਂ ਕੱਢ ਕੇ ਇਕੱਠਾ ਕਰਨ ਵਾਸਤੇ ਬਾਈ। ਇਹ ਤਿਆਰ ਨਹੀਂ ਸੀ ਬਾਈ, ਇਹਦੇ ਨਾਲ ਰੰਗ ਰੁੰਗ ਮਾਰਨ ਵਾਲੇ ਪਏ ਨੇ ਵੀਰੇ ਬਾਈ। ਤੇ ਮੁੱਠਾ ਵੀ ਇਹਦੇ ਬਹੁਤ ਵਧੀਆ ਝਾੜਦੇ ਆ ਬਾਈ ਆਪਾਂ ਟੌਪ ਦਾ ਜਮਾ।
ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਵੀ ਚੀਜ਼ਾਂ ਆਪਾਂ ਚੰਗੀਆਂ ਬਣਾਈਏ ਬਾਈ, ਚੰਗੀਆਂ ਚੀਜ਼ਾਂ 'ਚ ਨਾਂ ਕਮਾਉਣਾ ਬਾਈ ਆਪਾਂ ਨੇ ਬਾਈ।
ਠੀਕ ਹੈ ਜੀ।
ਬਾਕੀ ਆਪਣੇ ਬਾਈ ਜ਼ਿਮੀਂਦਾਰ ਭਰਾ ਆਪਾਂ ਨੂੰ ਪਿਆਰ ਬਹੁਤ ਦਿੰਦੇ ਆ ਬਾਈ, ਤੇ ਇਸੇ ਤਰ੍ਹਾਂ ਦਿੰਦੇ ਰਹੀਓ ਬਾਈ। ਬਾਈ ਆਪਾਂ ਨਵੇਂ ਨਵੇਂ ਸੰਦ ਲੈ ਕੇ ਆਵਾਂਗੇ ਖੇਤੀ ਵਾਲੇ ਬਾਈ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਸਤੱਤਰ ਜੀ ਉਨਾਸੀ ਅੱਠ ਸੌ ਛਪੰਜਾ ਜੀ।
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਮੰਦਰ ਦੇ ਕੋਲ ਜੀ ਹੈ?
ਹਾਂਜੀ ਬਾਈ ਜੀ, ਆਪਣਾ ਨਾ ਨਾਮ ਵੀਰਪਾਲ ਬਰੇਟਾ ਬਾਈ ਜੀ, ਨੇੜੇ ਕ੍ਰਿਸ਼ਨਾ ਮੰਦਿਰ ਆ, ਬਰੇਟਾ ਮੰਡੀ ਵੀਰੇ। ਪੁਰਾਣਾ ਮੰਦਿਰ ਆ ਬਾਈ, ਕ੍ਰਿਸ਼ਨਾ ਮੰਦਿਰ ਆ, ਬਰੇਟਾ ਮੰਡੀ ਚ ਵਿਚਾਲੇ ਜੀ, ਉੱਥੇ ਲੋਕੇਸ਼ਨ ਆ ਬਾਈ ਜੀ।
ਠੀਕ ਠੀਕ ਹੈ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ ਬਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ ਜੀ। ਲਓ ਬਾਈ ਤੋਂ ਆਪਾਂ ਲੈਣ ਆਏ ਸੀ ਭਰਾਵੋ ਚ ਕਹੀ, ਮਾਈ ਨੇ ਮਨ ਖੁਸ਼ ਕਰਤਾ। ਸੋ ਭਰਾਵੋ, ਕਿਸੇ ਮੇਰੇ ਵੀਰ ਮ- ਦੋਸਤ ਨੇ ਲੈਣਾ ਹੈ ਤਾਂ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ, ਸਾਹਮਣੇ ਮੰਦਿਰ ਹੈ, ਮੰਦਿਰ ਦੇ ਇੱਧਰਲੇ ਪਾਸੇ ਬਾਈ ਦੁਕਾਨ ਹੈ। ਸੋ ਜਰੂਰ ਆਓ ਭਰਾਵੋ, ਬਾਈ ਦਾ ਹੌਸਲਾ ਜ਼ਰੂਰ ਵਧਾਓ। ਧੰਨਵਾਦ ਜੀ।